ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਇੱਕ ਹੋਰ ਵੀਡੀਓ। ਉਹ ਵੀਡੀਓ ਹੈਗੀ ਜੀ ਆਪਣੀ ਜੀਨਸ ਦੀ ਪੈਂਟ ਤੇ, ਹਨਾ। ਤਕਰੀਬਨ ਹੁਣ ਜੀਨਸ ਦੀਆਂ ਪੈਂਟਾਂ ਸਭ ਕੋਲੇ ਹੁੰਦੀਆਂ ਨੇ, ਹਨਾ, ਤੇ ਵਿਆਹ ਸ਼ਾਦੀ ਦੇ ਵਿੱਚ ਜੀਨਸ ਦੀ ਪੈਂਟ ਹੀ ਪਾਉਂਦੇ ਨੇ ਬੱਚੇ ਵੀ ਤੇ ਜੈਂਟਸ ਵੀ। ਤੇ ਜਦੋਂ ਜੀਨਸ ਦੀ ਪੈਂਟ ਮਤਲਬ ਕਿ ਆਪਾਂ ਵਿਆਹ ਸ਼ਾਦੀ 'ਚ ਪਾ ਕੇ ਵਗ ਜਾਂਦੇ ਹਾਂ, ਤੇ ਉਹਨੂੰ ਫਿਰ ਆਪਾਂ ਜਦੋਂ ਘਰੇ ਆ ਕੇ ਧੋਂਦੇ ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਕਲਰ ਨਿਕਲ ਜਾਂਦਾ। ਤੇ ਜਦੋਂ ਕਲਰ ਨਿਕਲ ਜਾਂਦਾ, ਨਾਲੇ ਤਾਂ ਉਹ ਜੀਨਸ ਦੀ ਪੈਂਟ ਫਿੱਟ ਜਾਂਦੀ ਹੈ, ਨਾਲੇ ਬਹੁਤ ਜ਼ਿਆਦਾ ਆਕੜ ਜੇ ਜਾਂਦੀ ਹੈ ਧੋਣ ਤੋਂ ਬਾਵਜੂਦ ਵੀ, ਠੀਕ ਹੈ ਜੀ। ਤੇ ਉਹਦੇ ਬੇਸ ਤੇ ਵੀਡੀਓ ਆਪਾਂ ਲੈ ਕੇ ਆਏ ਹਾਂ, ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਜੀ, ਜਿਵੇਂ ਹੁਣ ਆਪਣੀਆਂ ਇਹ ਜੀਨ ਦੀਆਂ ਪੈਂਟਾਂ ਹੋ ਗਈਆਂ ਜੀ, ਠੀਕ ਹੈ ਜੀ। ਇਹ ਆਪਾਂ ਬਿਨਾਂ ਹੱਥ ਲਗਾਏ ਪਾਣੀ ਦੇ ਵਿੱਚ ਧੋਵਾਂਗੇ ਤੇ ਨਾ ਹੀ ਇਹਦੇ ਵਿੱਚੋਂ ਕਲਰ ਨਿਕਲਣਾ, ਨਾ ਹੀ ਇਹ ਮਤਲਬ ਕਿ ਆਕੜਨੀ ਜੇ, ਤੇ ਨਾ ਹੀ ਇਹ ਮਤਲਬ ਕਿ ਆਕੜਨੀ ਹੈ, ਨਾ ਹੀ ਕਲਰ ਨਿਕਲਣਾ, ਨਾਲੇ ਸੌਫਟ ਸੌਫਟ ਹੋ ਜੂਗੀ ਪੈਂਟ ਧੋ ਕੇ। ਤੇ ਲੋ ਜੀ, ਇਹ ਆਪਾਂ ਨੇ ਬੱਠਲ ਦੇ ਵਿੱਚ ਪਾਣੀ ਲੈ ਲਿਆ ਸੀ, ਇਹਦੇ ਵਿੱਚ ਪਾਇਆ ਜੀ ਆਪਾਂ ਥੋੜਾ ਜਿਹਾ ਡੈਟੋਲ, ਇਹ ਡੈਟੋਲ ਪਾਇਆ, ਠੀਕ ਹੈ ਜੀ। ਆ ਪਾਵਾਂਗੇ ਆਪਾਂ ਥੋੜਾ ਨਮਕ। ਡੈਟੋਲ ਤਾਂ ਪਾਇਆ ਇਹ ਕਿਉਂਕਿ ਜਿਹੜੇ ਆਪਣੇ ਕੀਟਾਣੂ ਹੁੰਦੇ ਨੇ ਉਹ ਮਰ ਜਾਣਗੇ ਇਹਦੇ ਨਾਲ ਕੱਪੜਿਆਂ ਦੇ ਵਿੱਚ, ਠੀਕ ਹੈ। ਤੇ ਨਮਕ ਆਪਾਂ ਤਾਂ ਪਾਇਆ, ਜੇ ਆਪਣੀ ਪੈਂਟ ਦੇ ਵਿੱਚੋਂ ਕਲਰ ਨਿਕਲਦਾ ਤਾਂ ਇਹ ਪਕਾ ਦੂਗਾ, ਠੀਕ ਹੈ, ਕਲਰ ਨੂੰ, ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਆਪਣਾ ਵਿਨੀਗਰ, ਠੀਕ ਹੈ ਜੀ, ਸਿਰਕਾ। ਇਹ ਸਿਰਕਾ ਤਾਂ ਪਾਉਂਦੇ ਆ, ਇਹਦੇ ਨਾਲ ਆਪਣੇ ਕੱਪੜਿਆਂ 'ਚ ਚਮਕ ਆਊਗੀ, ਕੱਪੜੇ ਚਮਕਣਗੇ, ਜੀਨ ਦੀ ਪੈਂਟ ਐਨ ਵਧੀਆ ਚਮਕਣ ਲੱਗ ਜੂਗੀ, ਠੀਕ ਹੈ ਜੀ। ਤੇ ਚੌਥਾ ਹੋ ਗਿਆ ਜੀ ਆਪਣਾ, ਇਹ ਹੈਗਾ ਬੇਕਿੰਗ ਸੋਡਾ। ਇਹ ਬੇਕਿੰਗ ਸੋਡਾ ਆਪਾਂ ਨੇ ਤਾਂ ਪਾਇਆ ਇਹ ਵੀ ਇਹਦੇ ਨਾਲ ਕੱਪੜਿਆਂ 'ਚ ਫੁਲਾਵਟ ਆਊਗੀ, ਪੈਂਟ ਮਤਲਬ ਕਿ ਫੁੱਲੀ ਫੁੱਲੀ ਜਿਹੀ ਰਹਿਣਗੀਆਂ, ਆਕੜ ਗਈ, ਜਿਹੜਾ ਇਹਦਾ ਆਕੜਪਣ ਹੋਊਗਾ ਸਾਰਾ ਨਿਕਲ ਜੂਗਾ ਪੈਂਟ 'ਚੋਂ, ਠੀਕ ਹੈ ਜੀ। ਤੇ ਆਪਾਂ ਧੋਣੇ ਕਾਹਦੇ ਵਿੱਚ ਆ? ਇਹਦੇ ਵਿੱਚ, ਈਜੀ 'ਚ ਧੋਵਾਂਗੇ ਆਪਾਂ, ਠੀਕ ਹੈ। ਜੇ ਤੁਹਾਡੇ ਲਈ ਸ਼ੈਂਪੂ ਆ ਘਰ ਵਿੱਚ ਤਾਂ ਸ਼ੈਂਪੂ ਨਾਲ ਧੋ ਸਕਦੇ ਹੋ, ਜੇ ਈਜੀ ਆ ਤਾਂ ਈਜੀ ਨਾਲ ਧੋ ਲਓ। ਲਓ ਜੀ, ਆਪਾਂ ਨੇ ਇਹਦੇ ਵਿੱਚ ਡੈਟੋਲ ਤਾਂ ਆਪਾਂ ਪਾ ਦਿੱਤਾ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਇਹਦੇ ਵਿੱਚ ਈਜੀ। ਲਓ ਜੀ, ਆਹ ਪਾ ਲਿਆ ਆਪਾਂ ਨੇ ਈਜੀ, ਠੀਕ ਹੈ ਜੀ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਸਿਰਕਾ। ਸਿਰਕਾ ਪਾ ਕੇ ਇਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਮਿੱਠਾ ਸੋਡਾ। ਲਓ ਜੀ, ਹੁਣ ਇਹ ਸਾਰੀ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣੀ ਆ।
ਇਹਦੇ ਵਿੱਚ ਤੁਸੀਂ ਜਾਕਟਾਂ ਵਗੈਰਾ ਹੋਣਗੀਆਂ, ਨਹੀਂ ਤਾਂ ਜਾਕਟਾਂ ਵਗੈਰਾ ਹੋਣਗੀਆਂ, ਉਹ ਵੀ ਧੋ ਸਕਦੇ ਹੋ। ਜਿਵੇਂ ਹੁਣ ਇਹ ਆਪਣੀ ਜਾਕਟ ਹੋ ਗਈ ਜੀ, ਸਰਦਾਰ ਜੀ ਦੇ ਰੁਮਾਲ ਵਿੱਚ ਹੀ ਆ। ਲਓ ਜੀ, ਇਹ ਜਾਕਟ ਇਹਦੇ ਵਿੱਚ ਆਪਾਂ ਡੋਬ ਦਿੰਦੇ ਆ, ਠੀਕ ਹੈ ਜੀ। ਤੇ ਨਾਲ ਡੋਬ ਦਿੰਦੇ ਆਪਾਂ ਜੀਨ ਦੀ ਪੈਂਟ। ਇਹਨੂੰ ਹੁਣ ਆਪਾਂ ਨੇ 10 ਮਿੰਟ ਡੋਬ ਕੇ ਰੱਖਣਾ। ਡੋਬਣ ਦੇ ਬਾਅਦ ਫਿਰ ਇਹ ਆਪਾਂ ਮਤਲਬ ਕਿ ਪਾਣੀ ਤੇ ਹੀ ਕੱਢ ਦਾਂਗੇ। ਲਓ ਜੀ, ਇਹ ਆਪਾਂ ਪਾਣੀ ਦੇ ਵਿੱਚ ਡੋਬ ਦਿੱਤੇ ਨੇ ਕੱਪੜੇ, ਠੀਕ ਹੈ ਜੀ। 10 ਮਿੰਟ ਡੋਬਣ ਤੋਂ ਬਾਅਦ ਇਹਨੂੰ ਆਪਾਂ ਕੋਈ ਬਰੱਸ਼ ਲਗਾਉਣ ਦੀ ਲੋੜ ਨਹੀਂ ਹੈਗੀ, ਕੋਈ ਹੱਥ ਨਾਲ ਰਗੜਨ ਦੀ ਲੋੜ ਨਹੀਂ ਹੈਗੀ, ਕੋਈ ਮਸ਼ੀਨ 'ਚ ਪਾਉਣ ਦੀ ਲੋੜ ਨਹੀਂ ਹੈਗੀ। ਇਦਾਂ ਹੀ ਇਹਨੂੰ ਪਾਣੀ ਤੇ ਹੀ ਕੱਢ ਕੇ ਸੁਕਾ ਕੇ ਤੇ ਆਪਾਂ ਕੱਪੜੇ ਤਾਰ ਤੇ ਪਾ ਦੇਵਾਂਗੇ। ਤੇ ਤੁਹਾਨੂੰ ਹੁਣ ਇਹ ਧੋਣ ਤੋਂ ਬਾਅਦ ਦਿਖਾਉਂਦੇ ਆ ਕਿੰਨੀ ਵਧੀਆ ਫੁਲਾਵਟ ਆਈ ਹੈ। ਲਓ ਜੀ, 10 ਮਿੰਟ ਆਪਾਂ ਨੂੰ ਹੋ ਗਏ ਨੇ ਇਹਨਾਂ ਨੂੰ ਡੋਬਿਆਂ ਨੂੰ। ਹੁਣ ਇਹਨੂੰ ਆਪਾਂ ਕੱਢ ਲੈਂਦੇ ਆ ਬਾਹਰ ਤੇ ਪੈਂਟ ਵੀ ਕੱਢ ਲੈਂਦੇ ਆ ਬਾਹਰ। ਦੇਖੋ, ਜਿਹੜਾ ਆਪਣਾ ਮਿੱਠਾ ਸੋਡਾ ਪਾਇਆ ਸੀ ਉਹਨਾਂ ਨੇ, ਸਾਰੀ ਮੈਲ ਉੱਪਰ ਗਈ ਮਿੱਠੇ ਸੋਡੇ ਨੇ। ਦੇਖੋ ਕਿੰਨਾ ਗੰਦਾ ਪਾਣੀ ਹੋ ਗਿਆ। ਤੇ ਹੁਣ ਇਹਨੂੰ ਆਪਾਂ ਪਾਣੀ ਤੋਂ ਕੱਢ ਦਿੰਦੇ ਆ ਤੇ ਸਵਾਰ ਕੇ ਧੋ ਕੇ ਇਹਨੂੰ ਸੁਕਾ ਦਿੰਦੇ ਆ। ਸੁਕਾ ਕੇ ਤਾਰ ਤੇ ਪਾ ਦੇਵਾਂਗੇ। ਦੇਖੋ ਕਿੰਨੀ ਸੋਹਣੀ ਆਪਣੀ ਪੈਂਟ ਨਿਖਰ ਗਈ ਆ, ਸਾਰੀ ਮੈਲ ਆਪਦੇ ਆਪ ਨਿਕਲੀ ਆ। ਮੈਂ ਕੋਈ ਇਹ ਤੇ ਬਰੱਸ਼ ਨਹੀਂ ਲਗਾਇਆ ਹੈਗਾ, ਕੋਈ ਇਹ ਤੇ ਮਤਲਬ ਕਿ ਰਗੜਿਆ ਨਹੀਂ ਹੱਥਾਂ ਨਾਲ, ਨਾ ਨਾ, ਇਦਾਂ ਹੀ ਧੋਤੀ ਹੈ। ਬਸ 10 ਮਿੰਟ ਡੋਬੇ ਪਾਣੀ ਦੇ ਵਿੱਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਨੋਟੀਫਿਕੇਸ਼ਨ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਇਸੇ ਤਰ੍ਹਾਂ ਲੈ ਕੇ ਆਵਾਂਗੇ ਹੋਰ ਨਵੀਆਂ ਨਵੀਆਂ ਵੀਡੀਓ। ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।